MSG dera sacha sauda ਅਤੇ ਮਾਨਵਤਾ ਭਲਾਈ ਕੇਂਦਰ ਸਾਂਝਾ ਧਾਮ ਮਲੋਟ ਦੀ ਕੰਟੀਨ ਦੇ ਜ਼ਿੰਮੇਵਾਰ ਸੇਵਾਦਾਰ ਰਾਜਕੁਮਾਰ ਇੰਸਾਂ ਅਤੇ ਭੂਸ਼ਣ ਕੁਮਾਰ ਇੰਸਾਂ ਦੇ ਮਾਤਾ ਕ੍ਰਿਸ਼ਨਾ ਦੇਵੀ ਇੰਸਾਂ, ਪਤਨੀ ਸਵਰਗੀ ਹਰੀਚੰਦ ਇੰਸਾਂ ਦੇ ਚੋਲਾ ਛੱਡਣ ਤੋਂ ਬਾਅਦ ਉਹਨਾਂ ਦਾ ਪੂਰਾ ਮ੍ਰਿਤਕ ਸਰੀਰ ਪਰਿਵਾਰ ਨੇ ਆਪਸੀ ਸਹਿਮਤੀ ਦੇ ਨਾਲ ਡਾਕਟਰਾਂ ਦੀਆਂ ਨਵੀਆਂ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਹੈ। ਇਸ ਮੌਕੇ ਮਾਤਾ ਜੀ ਦੀਆਂ ਨੂੰਹਾਂ ਅਤੇ ਧੀਆਂ ਨੇ ਮਾਤਾ ਜੀ ਦੀ ਅਰਥੀ ਨੂੰ ਮੋਢਾ ਦਿੱਤਾ। ਮਾਤਾ ਜੀ ਦਾ ਮ੍ਰਿਤਕ ਸਰੀਰ ਦਾਨ ਕਰਨ ਲਈ ਨਿਵਾਸ ਸਥਾਨ ਤੋਂ ਸ਼੍ਰੀ ਅਗਰਸੈਨ ਚੌਂਕ ਤੱਕ ਅੰਤਿਮ ਸ਼ਵ ਯਾਤਰਾ ਕੱਢੀ ਗਈ, ਜਿੱਥੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ, ਜੋਨਾਂ ਦੇ ਪ੍ਰੇਮੀ ਸੇਵਕਾਂ, ਪ੍ਰੇਮੀ ਸੰਮਤੀਆਂ ਦੇ ਸੇਵਾਦਾਰਾਂ ਅਤੇ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਕਮੇਟੀ ਦੇ ਭਾਈ ਅਤੇ ਭੈਣਾਂ ਨੇ ਮਾਤਾ ਕ੍ਰਿਸ਼ਨਾ ਦੇਵੀ ਇੰਸਾਂ ਦੀ ਮ੍ਰਿਤਕ ਦੇਹ ਨੂੰ Department of Anatomy, All India Institute of Medical Science, AIIMS Rishikesh, Dehradun ਨੂੰ ਨਵੀਆਂ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਹੈ। ਇਸ ਮੌਕੇ ਮਲੋਟ ਦੇ ਸਥਾਨਕ ਜ਼ਿੰਮੇਵਾਰਾਂ ਨੇ ਦੱਸਿਆ ਕਿ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਚਲਾਏ ਜਾ ਰਹੇ 167 ਮਾਨਵਤਾ ਭਲਾਈ ਦੇ ਕਾਰਜਾਂ ਦੇ ਤਹਿਤ ਹੀ ਇਹ ਅਮਰ ਸੇਵਾ ਮੁਹਿੰਮ ਦੇ ਤਹਿਤ ਕਾਰਜ ਹੈ, ਜੋ ਕਿ ਮ੍ਰਿਤ ਸਰੀਰ ਨੂੰ ਅਗਨੀ ਭੇਂਟ ਕਰਨ ਦੀ ਬਜਾਏ ਮੈਡੀਕਲ ਖੋਜਾਂ ਦੇ ਲਈ ਜੋ ਨਵੇਂ ਮੈਡੀਕਲਾਂ ਦੇ ਵਿਦਿਆਰਥੀ ਹੁੰਦੇ ਹਨ, ਉਹ ਇਸ ਮ੍ਰਿਤ ਸਰੀਰਾਂ ਤੇ ਰਿਸਰਚ ਕਰਦੇ ਹਨ ਵੱਖ-ਵੱਖ ਬਿਮਾਰੀਆਂ ਤੇ ਅਤੇ ਆਪਦਾ ਫਿਊਚਰ ਭਵਿੱਖ ਉਹ ਸੁਧਾਰਦੇ ਹਨ। ਤਾਂ ਮੈਡੀਕਲ ਸ਼ੋਧ ਕਰਕੇ ਉਸ ਮ੍ਰਿਤ ਸਰੀਰ ਤੇ ਜੋ ਬਿਮਾਰੀਆਂ ਭਿਆਨਕ ਹੁੰਦੀਆਂ ਨੇ, ਉਸ ਤੇ ਵੀ ਰਿਸਰਚ ਹੁੰਦੀ ਹੈ। ਇਸੇ ਕਾਰਜ ਤਹਿਤ ਹੀ ਅੱਜ ਮਲੋਟ ਦੇ ਵਿੱਚ ਇੱਕ ਡੇਰਾ ਸ਼ਰਧਾਲੂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਮ੍ਰਿਤ ਦੇਹ ਨੂੰ ਮੈਡੀਕਲ ਖੋਜਾਂ ਦੇ ਲਈ ਅੱਜ ਦਾਨ ਕੀਤਾ ਗਿਆ। ਤਾਂ ਅਸੀਂ ਸਮਾਜ ਨੂੰ ਵੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਕਿਸੇ ਦਾ ਦੇਹਾਂਤ ਹੁੰਦਾ ਤਾਂ ਉਸ ਮ੍ਰਿਤ ਸਰੀਰ ਨੂੰ ਅਗਨੀ ਭੇਂਟ ਕਰਨ ਦੀ ਬਜਾਏ ਮੈਡੀਕਲ ਖੋਜਾਂ ਦੇ ਲਈ ਉਹ ਸਰੀਰ ਦਾਨ ਕਰ ਦੇਣਾ ਚਾਹੀਦਾ, ਤਾਂ ਕਿ ਵੱਖ-ਵੱਖ ਬਿਮਾਰੀਆਂ ਤੇ ਰਿਸਰਚ ਹੋ ਕੇ ਪਤਾ ਲੱਗ ਸਕੇ।
ਵੇਖੀਏ ਤਾਂ ਅੱਖਾਂ ਦਾਨ ਵੀ ਹੋ ਗਈਆਂ ਔਰ ਇਹਨਾਂ ਦਾ ਮ੍ਰਿਤ ਸਰੀਰ ਮਨੁੱਖਤਾ ਦੀ ਸੇਵਾ ਲਈ ਪਰਿਵਾਰ ਨੇ ਦਾਨ ਕਰ ਦਿੱਤਾ ਹੈ। ਪਰਿਵਾਰ ਨੂੰ ਇਹ ਧੰਨ ਧੰਨ ਕਹਿਣ ਦੇ ਕਾਬਿਲ ਹੈ।
ਤਾਂ ਡੇਰਾ ਸ਼ਰਧਾਲੂਆਂ ਵੱਲੋਂ ਇਹ ਤਸਵੀਰਾਂ ਤੁਸੀਂ ਦੇਖੀਆਂ ਕਿ ਮ੍ਰਿਤ ਸਰੀਰ ਦਾਨ ਕੀਤੇ ਜਾਂਦੇ ਨੇ ਜਦੋਂ ਵੀ ਕਿਸੇ ਸ਼ਰਧਾਲੂ ਦਾ ਦੇਹਾਂਤ ਹੁੰਦਾ ਹੈ। ਅਜਿਹੇ 'ਚ ਇਸ ਨੇਕ ਕਾਰਜ ਨੂੰ ਲੈ ਕੇ ਜੋ ਆਮ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹਨ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।